ਹਾਂ ਹਾਂ, ਇਹ ਕਰਜ਼ਾ ਤਾਂ ਐਂ ਕਹਿੰਦੇ ਐਂ ਉਤਾਰ ਦਾਂਗੇ।
ਪੰਚਾਇਤਾਂ ਨੂੰ ਪੈਸਾ ਦੇਣਾ ਹੁੰਦਾ ਕਿ ਉਹਨਾਂ ਤੋਂ ਲੈਣਾ ਹੁੰਦਾ? ਕੀ ਕਹਿ ਰਹੇ ਸੀ ਉੱਧਰ? ਤੁਸੀਂ ਮਰੂ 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 ਕਰੀ ਜਾਂਦੇ ਆ, ਭੁੱਖੇ ਮਰਦੇ, ਹਾਏ ਓਏ ਮਰ ਗਏ, ਹਾਏ ਓਏ ਮਰ ਗਏ। ਕਦੀ ਪ੍ਰਧਾਨ ਮੰਤਰੀ ਅੱਗੇ ਹਾੜੇ ਕੱਢਦੇ ਆ, ਕਦੀ ਤੁਸੀਂ ਪੰਚਾਇਤਾਂ ਦੇ ਗੱਲਾਂ ਕਰਦੇ ਆ, ਕਦੀ ਤੁਸੀਂ ਉਹ ਇੱਕ ਆਪਣਾ ਹੀ ਅਕਾਊਂਟ ਖੋਲ ਦਿੱਤਾ ਰੰਗਲਾ, ਪੰਜਾਬ ਨੂੰ ਕੰਗਲਾ ਕਰ ਦਿੱਤਾ ਤੇ ਨਾ ਰੰਗਲਾ।
ਹੂੰ ਹੂੰ। ਇੱਥੇ ਵੀ ਕਰਪਸ਼ਨ ਨਾ ਸੁਖਬੀਰ ਸਿੰਘ ਬਾਦਲ ਸੱਤਾ 'ਚ ਹੈ, ਨਾ LOP ਹੈ, ਨਾ ਉਹ MLA ਹੈ, ਉਹਦੇ ਤੇ ਤੰਜ ਕੱਸਿਆ ਜਾਂਦਾ। ਕਹਿੰਦੇ ਜੀ ਉਹ ਕਹਿੰਦਾ ਮੈਂ ਪੈਸੇ ਵੰਡ ਤੇ, ਕਹਿੰਦਾ ਮੈਨੂੰ ਪਤਾ ਕਿੱਥੋਂ ਵੰਡੇ ਨੇ, ਸਾਰਾ ਕੁਝ ਕੱਢ ਲਾਂਗੇ।
ਲੋਕਾਂ ਨੂੰ ਇੰਜ ਲੱਗਣ ਲੱਗਾ ਕਿ ਸੁਖਬੀਰ ਬਾਦਲ ਚੀਫ ਮਿਨਿਸਟਰ ਬਣ ਗਿਆ, ਕਿਉਂਕਿ ਸਾਰੀ ਜਗ੍ਹਾ ਦਿਖਦਾ ਹੀ ਉਹੀ।
ਹੂੰ
ਇਹਨਾਂ ਨੇ ਦੋ ਕੰਮਾਂ ਦੇ ਵਿੱਚ ਸੁਖਬੀਰ ਬਾਦਲ ਉਹਨਾਂ ਨੇ ਬਹੁਤ ਤਕੜਾ ਇਨੀਸ਼ੀਏਟਿਵ ਲਿਆ। ਲੈਂਡ ਪੂਲਿੰਗ ਤੇ ਸਭ ਤੋਂ ਪਹਿਲਾਂ ਐਨ ਮੋਰਚਾਬੰਦੀ, ਕਹਿੰਦੇ ਜੇਲ੍ਹਾਂ ਭਰਾਂਗੇ।
ਹੂੰ ਹੂੰ
ਉਹ ਅਕਾਲੀ ਦਲ ਆ ਜਿਹੜਾ ਕਿਸੇ ਵੇਲੇ ਜੇਲ੍ਹ ਯਾਤਰਾ ਮਤਲਬ ਲਗਾਤਾਰ ਜਾਰੀ ਰੱਖਦਾ ਹੈ।
ਹੂੰ ਜਾਰੀ।
ਉਹਦੇ 'ਚ ਵੀ ਇਹਨਾਂ ਨੇ ਜਿੱਤ ਹਾਸਲ ਕੀਤੀ, ਵਾਪਸ ਕਰਵਾ ਕੇ ਹਟੇ।
ਹੂੰ
ਅਸਲੀ ਗੱਲ ਇਹ ਹੈ ਕਿ ਉਹਨਾਂ ਨੂੰ ਲੱਗਾ ਇਹ ਤੇ ਆ
ਹੂੰ ਹਾਂ
ਅਸਲੀ ਤਾਂ ਉਹ ਨਾ ਹੁੰਦਿਆਂ ਵੀ ਡਰੀ ਜਾਂਦੇ ਆ, ਉਹ ਆ ਗਏ। ਇਹ ਤੇ ਇੰਨਾ ਛਾ ਗਏ, ਦੋ ਵਾਰੀ ਸਾਨੂੰ, ਇੱਕ ਵਾਰੀ ਲੈਂਡ ਪੂਲਿੰਗ ਤੇ ਚਿੱਤ ਕਰ ਗਏ, ਹੁਣ ਦੁਬਾਰਾ ਫੇਰ ਇਸ ਕੰਮ 'ਚ ਕਰ ਗਏ।
ਹੂੰ
ਇਹ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਯਾਰ ਚੀਫ ਮਿਨਿਸਟਰ ਸੁਖਬੀਰ ਬਾਦਲ ਆ ਜਾਂ ਇੱਥੇ ਭਗਵੰਤ ਮਾਨ ਆ।
ਹੂੰ ਹੂੰ। ਉੱਥੇ ਉਹ ਸਿੱਧੇ ਤਰੀਕੇ ਦੇ ਨਾਲ SSP ਨੂੰ ਧਮਕੀ ਦਿੰਦੇ ਨੇ, ਕਹਿੰਦੇ ਮਿੱਤਰਾ ਪਾਸਪੋਰਟ ਬਣਾ ਲਾ, ਫਰਾਰ ਹੋ ਜੀ, ਨਹੀਂ ਸਾਡੀ ਸਰਕਾਰ ਆਈ ਲੈ। ਇਹ ਧਮਕੀਆਂ ਕੀ ਵੀ ਇਹ ਗੱਲ ਸਹੀ ਹੈ ਜਾਂ ਗਲਤ ਹੈ? ਕਿਉਂਕਿ ਸਰਕਾਰ ਬਣਨ ਤੋਂ ਪਹਿਲਾਂ ਹੀ ਤੁਸੀਂ ਧਮਕੀਆਂ ਦੇ ਰਹੇ ਹੋ ਅਫਸਰਾਂ ਨੂੰ।
ਵੀ ਤੂੰ ਆਪਣਾ ਡਿਊਟੀ ਕਰ, ਨਾ ਕਿ ਡਿਊਟੀ ਤੋਂ ਬਾਹਰ ਜਾ ਕੇ ਦੂਜੇ ਬੰਦਿਆਂ ਲਈ ਕੁਝ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਹਾਂ ਸੰਦੀਪ ਸਿੰਘ ਬੈਨੀਪਾਲ। ਅੱਜ ਪੰਜਾਬ ਅਤੇ ਪੰਜਾਬ ਦੇ ਮੁੱਦਿਆਂ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਪ੍ਰੋਫੈਸਰ ਮਨਜੀਤ ਸਿੰਘ। ਮਨਜੀਤ ਜੀ, ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਮਨਜੀਤ ਜੀ, 2022 ਦੇ ਵਿੱਚ ਆਮ ਆਦਮੀ ਪਾਰਟੀ ਕਹਿੰਦੀ ਹੈ ਵੀ 70 ਸਾਲ ਦੇ ਵਿੱਚ ਜਿਹੜੀਆਂ ਬਾਕੀ ਪਾਰਟੀਆਂ ਸੀ ਉਹਨਾਂ ਤੋਂ ਧੇਲਾ ਨਹੀਂ ਹੋਇਆ, ਅਸੀਂ ਬਦਲਾਅ ਲੈ ਕੇ ਆਵਾਂਗੇ, ਲੋਕਾਂ ਨੇ ਉਹਨੂੰ ਸਵੀਕਾਰਿਆ, ਸੱਤਾ 'ਚ ਲਿਆਂਦੀ। ਤੇ ਹੁਣ ਤੁਸੀਂ ਇਹ ਦੱਸੋ, 70 ਸਾਲ 'ਚ ਪਹਿਲਾਂ ਕਦੇ ਇਦਾਂ ਹੋਇਆ ਵੀ ਸੱਤਾ ਧਿਰ ਪਾਰਟੀ ਹੋਵੇ, ਸਰਕਾਰ ਦੀ ਹੋਵੇ ਤੇ ਵਿਧਾਨ ਸਭਾ ਦੇ ਵਿੱਚ ਆਪ ਤਖਤੀਆਂ ਲੈ ਕੇ ਰੋਸ ਪ੍ਰਦਰਸ਼ਨ ਕਰੇ?
ਇਹ ਤੇ ਪਾਰਟੀ ਹੀ ਠੱਗਾਂ ਦੀ ਸੀ।
ਹੂੰ
ਅਸੀਂ ਤੇ 2015 ਤੋਂ ਕੋਠੇ ਚੜ੍ਹ ਚੜ੍ਹ ਕੇ ਢੋਲ ਗਲ 'ਚ ਪਾ ਕੇ ਰੌਲਾ ਪਾਇਆ ਸੀ ਵੀ ਇਹਨਾਂ ਠੱਗਾਂ ਤੋਂ ਬਚਿਓ, ਜਿਹੜੇ ਮਰਜ਼ੀ ਨੂੰ ਲੈ ਆਇਓ।
ਹੂੰ
ਇਹ ਤੇ ਬਨਾਰਸੀ ਠੱਗਾਂ ਦੇ ਵੀ, ਜਿਹੜੇ ਬਨਾਰਸੀ ਠੱਗਾਂ ਬੜੇ ਮਸ਼ਹੂਰ ਹੁੰਦੇ ਸੀ ਪੰਜਾਬ 'ਚ, ਵੀ ਉੱਥੋਂ ਬਚਿਓ, ਉੱਥੇ ਬੜੇ ਤਗੜੇ ਠੱਗ ਆ, ਇਹ ਉਹਨਾਂ ਨੂੰ ਵੀ ਮਾਤ ਪਾਉਂਦੇ ਆ।
ਹੂੰ ਹੂੰ ਹੂੰ
ਪਰ ਹੁਣ ਲੈ ਸਾਡੇ ਲੋਕਾਂ ਨੂੰ ਸੀ ਕਿ ਬਦਲਾਅ ਚਾਹੀਦਾ ਬਈ, ਬੜੇ ਮਤਲਬ ਇਸ ਗੱਲ ਦੇ ਅੰਦਰ ਤਲਖੀ ਲੱਗੀ ਹੋਈ ਸੀ ਵੀ ਬੜੀ ਇੰਤਜ਼ਾਰ ਸੀਗੀ, ਬੜੇ ਹੀ ਉਤਸ਼ਾਹਤ ਸੀਗੇ ਵੀ ਇਹ ਪੁਰਾਣੀਆਂ ਪਾਰਟੀਆਂ ਨੂੰ ਛੱਡ ਕੇ ਪੁਰਾਣੀਆਂ ਜੁੱਤੀਆਂ ਜਿਹੜੀਆਂ ਨਾ ਉਹ ਠੀਕ ਨਹੀਂ ਆ, ਹੁਣ ਨਵਾਂ ਜੋੜਾ ਲੈਣਾ।
ਹੂੰ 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 ਹੂੰ
ਉਸ ਕਿਸਮ ਜਿੱਦਾਂ ਮੇਲੇ 'ਚ ਜਾਣ ਦਾ ਨਵਾਂ ਜੋੜ, ਨਵੇਂ ਕੱਪੜੇ ਪਾ ਕੇ ਚਾਅ ਹੁੰਦਾ ਨਾ, ਉਂਝ ਚਾਅ ਚੜਿਆ ਸੀ।
ਹੂੰ ਹੂੰ
ਵੇਖਿਆ ਨਹੀਂ, ਆ ਨਹੀਂ ਦੇਖਿਆ, ਤਾਂ ਨਹੀਂ ਦੇਖਿਆ, ਇਕੱਠੇ ਹੀ 92 ਮਤਲਬ ਭੇਜ ਦਿੱਤੇ।
ਹੂੰ ਜ਼ਿਆਦਾ ਕਰਤਾ।
ਹਾਂ, ਹੁਣ ਜਦੋਂ ਪਰਫਾਰਮੈਂਸ ਆ, ਉਹ ਤੇ ਦੇਖੋ ਕੱਲੀਆਂ ਗੱਲਾਂ ਨਾਲ ਨਹੀਂ ਸੀ ਨਾ ਹੋਣੀ।
ਹੂੰ ਹੂੰ
ਇੱਕ ਲੀਡਰ ਇਹੋ ਜਿਹਾ ਜ਼ੈਲੈਂਸਕੀ ਵਰਗਾ ਬਣਾ ਲਿਆ ਭਗਵੰਤ ਮਾਨ, ਉਹ ਵੀ ਕਮੇਡੀਅਨ, ਇਹ ਵੀ ਕਮੇਡੀਅਨ।
ਹੂੰ ਹੂੰ
ਉਹ ਉੱਥੇ ਸਾਰਾ ਦੇਸ਼ ਜਿਹੜਾ ਰੂਸ ਕੋਲ ਖਿੱਚ ਖਿੱਚ ਕੇ ਲਈ ਜਾਂਦਾ, ਇਹਦਾ ਸਾਰਾ ਪੰਜਾਬ ਆ ਉਹ ਕੋਈ BSF ਲੈ ਗਈ, ਕੋਈ ਕੋਈ ਲੈ ਗਿਆ, ਇਹਦਾ ਵੀ ਖਿੱਚ ਕੇ ਲਈ ਜਾਂਦੇ ਆ।
ਹੂੰ ਹੂੰ
ਇਸ ਲਈ ਇਹ ਜਿਹੜਾ ਸਾਡਾ ਜੋ ਵੀ ਹੋਇਆ ਆ, ਇਹ ਅਫਸੋਸ ਵਾਲੀ ਗੱਲ ਆ ਕਿ ਤੁਸੀਂ ਕਹਿੰਦੇ 2022 ਚ ਵੱਡੇ ਵਾਅਦੇ ਕੀਤੇ, ਔਰ ਇਹ ਵੀ ਗੱਲ ਤੁਹਾਡੀ ਠੀਕ ਹੈ ਕਿ ਵਿਰੋਧੀ ਪਾਰਟੀਆਂ ਤੇ ਤਖਤੀਆਂ ਲੈ ਕੇ ਚੱਲਦੀਆਂ ਆਪਣੇ ਪ੍ਰੋਟੈਸਟ ਕਰਨ ਲਈ।
ਹੂੰ ਹੂੰ ਹੂੰ
ਰੂਲਿੰਗ ਜਿਹੜੀ ਆ ਉਹ ਇਸ ਕਰਕੇ ਚੱਲੇ ਕਿਉਂਕਿ ਇਹਨਾਂ ਨੂੰ ਇੰਜ ਲੱਗਦਾ ਕਿ ਅਸੀਂ ਰੂਲਿੰਗ ਨਹੀਂ ਹੈਗੇ।
ਪਹਿਲੀ ਵਾਰ। ਹੂੰ ਹੂੰ
ਮੈਂ ਤੇ ਇਹਦਾ ਇਹੋ ਹੀ ਕੱਢੂੰਗਾ ਕਿ ਦੇਖੋ, ਰੂਲਿੰਗ ਪ੍ਰੋਟੈਸਟ ਨਹੀਂ ਕਰਦੀ ਹੈ, ਕੰਮ ਕਰਦੀ ਹੈ ਤੇ ਜਵਾਬ ਦਿੰਦੀ ਹੈ।
ਹੂੰ ਹੂੰ ਹੂੰ
ਪ੍ਰੋਟੈਸਟ ਉਹਨਾਂ ਨੇ ਕਰ ਲਈ ਕਰਨਾ, ਕਿਹਦੇ ਵਿਰੁੱਧ ਕਰਨਾ?
ਹੂੰ।
ਉੱਥੇ ਮੋਦੀ ਬੈਠਾ ਸੀ, ਜਿੱਦਣ ਮੋਦੀ ਆਇਆ ਉਦਣ ਮੂੰਹ ਨਹੀਂ ਦਿਖਾਇਆ। ਮੈਨੂੰ ਨਹੀਂ ਲੱਗਦਾ ਉੱਥੇ ਅਮਨ ਅਰੋੜਾ ਸੀ, ਮੈਨੂੰ ਨਹੀਂ ਲੱਗਦਾ ਉੱਥੇ ਹਰਪਾਲ ਚੀਮਾ ਸੀ, ਇਹ ਤੇ ਉੱਥੇ ਹਸਪਤਾਲ ਹੀ ਬਹਿ ਗਿਆ ਕਿ ਮੋਦੀ ਆ ਰਿਹਾ।
ਲੋਕਾਂ ਦੇ ਇਮੋਸ਼ਨ ਨੂੰ ਟੱਚ ਕਰਦੇ ਨੇ।
ਮੈਂ ਇਹੀ ਗੱਲ ਕਹਿ ਰਿਹਾ ਨਾ ਯਾਰ, ਅਸੀਂ ਤੇ ਸਮਝੀਏ ਵੀ ਇਹ ਕਰਦੇ ਕੀ ਫਿਰਦੇ।
ਹੂੰ ਹੂੰ
ਤਖਤੀ ਇੱਕ ਨਹੀਂ ਦੋ ਨਹੀਂ, ਸਾਰਿਆਂ ਦੇ ਗਲ ਚ ਪਾਤੀ ਵੀ ਇੱਕੋ।
ਹੂੰ
ਅੱਛਾ ਤੁਸੀਂ ਬਦਲ ਬਦਲ ਕੇ ਪਾ ਦਿਓ, ਇੱਕੋ ਹੀ ਪਾਤੀ ਸਾਰਿਆਂ ਦੇ।
ਹੂੰ ਹੂੰ
1600 ਕਰੋੜ, 1600 ਕਰੋੜ, 1600 ਕਰੋੜ, ਇਹਦਾ ਮਤਲਬ ਤੁਹਾਨੂੰ ਪੁੱਛਦਾ ਹੀ ਕੋਈ ਨਹੀਂ।
ਹੂੰ
ਅਗਲਾ ਕਹਿ ਕੇ ਹੋ ਗਿਆ ਹੋ ਗਿਆ, ਖਬਰਾਂ ਲਵਾ ਕੇ ਤੁਹਾਨੂੰ ਕੋਈ ਪੁੱਛਦਾ ਨਹੀਂ, ਇਹ ਕਹਿਣਾ ਚਾਹੁੰਦੇ ਆ ਤੁਸੀਂ?
ਹਾਂ ਹਾਂ, ਬਿਲਕੁਲ।
ਹਾਂ, ਤੇ ਜੇ ਪੁੱਛਦਾ ਨਹੀਂ ਤੇ ਤੁਸੀਂ ਚੱਲੋ ਸਾਰੇ ਜਾਣੇ, ਵਿੱਚੇ ਬਾਜਵੇ ਨੂੰ ਲੈ ਲਓ, ਵਿੱਚੇ ਦੂਜਿਆਂ ਨੂੰ ਲੈ ਲਓ ਤੇ ਦਿੱਲੀ ਚੱਲੋ।
ਹੂੰ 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 ਹੂੰ
ਦਿੱਲੀ ਜਾ ਕੇ ਬੈਠੋ ਨਾ ਤੁਸੀਂ ਤੇ ਧਰਨੇ ਵਾਲੀ ਪਾਰਟੀ ਆ। ਉੱਥੇ ਕੇਜਰੀਵਾਲ ਬੈਠਾ, ਉਹਨੂੰ ਵੀ ਅੱਗੇ ਬਿਠਾ ਲਿਓ ਜਰਾ, ਨਾਲੇ ਉਹ ਫੜ ਕੇ ਤਿਹਾੜ ਦੇ ਵਿੱਚ ਦੁਬਾਰਾ ਲੈ ਜਾਣਗੇ, ਕਿਉਂਕਿ ਉਹ ਥੋੜ੍ਹਾ ਜਿਹਾ ਟਾਈਮ ਹੋ ਗਿਆ ਉਹਨੂੰ ਬਾਹਰ ਆਏ ਨੂੰ।
ਹੂੰ ਹੂੰ ਹੂੰ
ਇਸ ਕਰਕੇ ਇਹ ਨਾ ਬੜੀ ਅਫਸੋਸ ਵਾਲੀ ਗੱਲ ਕਿ ਇਹ ਦਿਮਾਗ ਇੰਜ ਲਈ ਬੈਠੇ ਵੀ ਕੇਂਦਰ ਰਾਜ ਕਰ ਰਿਹਾ, ਅਸੀਂ ਐਵੇਂ ਹੀ ਸਬਸਿਡਰੀ ਹੈਗੇ ਆ, ਇਸ ਕਰਕੇ ਅਸੀਂ ਪ੍ਰੋਟੈਸਟ ਕਰ ਰਹੇ।
ਹੂੰ ਹੂੰ ਹਾਂ
ਉਹ ਤੁਸੀਂ ਪੰਜਾਬ ਦੀ ਸਰਕਾਰ ਆ, ਪੰਜਾਬ ਤੁਹਾਡੇ ਤੋਂ ਉਮੀਦ ਕਰਦਾ।
ਹੂੰ
ਉਹ ਜਿਹੜਾ ਪੈਸਾ ਉਹ ਜੇ ਨਹੀਂ ਆਇਆ ਤੇ ਵਿਰੋਧੀਆਂ ਨੂੰ ਨਾਲ ਲੈ ਕੇ ਉੱਥੇ ਚੱਲੋ।
ਹੂੰ
ਤੁਸੀਂ ਮਤਾ ਪਾਇਆ ਵੀ ਆ, ਕਿਸੇ ਨੇ ਨਹੀਂ ਵਿਰੋਧ ਕੀਤਾ ਹੋਊਗਾ ਮੈਨੂੰ ਜਿੱਥੋਂ ਤੱਕ ਲੱਗਦਾ।
ਹੂੰ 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 ਹੂੰ
ਮਤਾ ਪਾਤਾ ਹੈ ਵੀ ਸਾਨੂੰ ਪੈਸੇ ਛੇਤੀ ਭੇਜੋ, ਪਰ ਤੁਹਾਡੇ 12,000 ਕਰੋੜ ਕਿੱਥੇ ਗਏ?
ਹੂੰ ਹੂੰ
ਤੁਸੀਂ ਉਹਦਾ ਜਵਾਬ ਹੀ ਨਹੀਂ ਦਿੰਦੇ। ਉਹ ਬਾਰ-ਬਾਰ ਪੁੱਛਦੇ ਆ। ਔਰ CAG ਕਹਿੰਦਾ ਕਿ ਪੈਸੇ 2023 ਦੇ ਵਿੱਚ 9,000 ਕਰੋੜ ਪਲੱਸ ਸੀਗੇ, ਹੁਣ ਜਿਹੜਾ ਪ੍ਰਧਾਨ ਮੰਤਰੀ ਕਹਿੰਦਾ 12,000 ਕਰੋੜ ਰੁਪਈਆ ਤੁਹਾਡੇ ਅਕਾਊਂਟ ਵਿੱਚ ਹੈਗਾ।
ਹੂੰ ਹੂੰ
ਉਹ ਕਿੱਥੇ ਗਏ?
ਹੂੰ
ਉਹਦੇ ਅਗੇਂਸਟ ਕੁਝ ਹੋਰ ਖਾ ਲਿਆ ਜਾਂ ਕਿੱਥੇ ਚਲੇ ਗਏ, ਜਾਂ ਕਿਤੇ ਸੜ ਗਏ, ਜਾਂ ਕਿਤੇ ਮੀਂਹ ਦੇ ਵਿੱਚ ਭਿੱਜ ਭੁੱਜ ਗਏ, ਰੁੜ ਗਏ।
ਹੂੰ
ਤੁਸੀਂ ਇੰਝ ਹੀ ਕਹਿ ਦਿਓ ਵੀ ਰੁੜ ਗਏ ਆ ਜੀ ਮੀਂਹ ਦੇ ਵਿੱਚ, ਬੜਾ ਹੜ੍ਹ ਆਏ ਆ, ਪੈਸੇ ਤੇ ਸੀਗੇ 12,000 ਕਰੋੜ, ਹੁਣ ਉਹਦੀ ਜਗ੍ਹਾ ਹੋਰ ਦੇ ਦਿਓ।
ਹੂੰ ਹੂੰ। ਉਹ ਤਾਂ ਜੀ ਦੇਣੇ ਤਾਂ ਕੀ ਹੈ, ਇਹ ਤਾਂ ਕਹਿੰਦੇ ਲੋਕਾਂ ਨੂੰ ਉਹ ਬਣਾਤਾ, ਕਹਿੰਦੇ ਜੀ ਇਹਦੇ ਵਿੱਚ ਪਾ ਦਿਓ ਅਕਾਊਂਟ। ਉਹ ਤੋਂ ਬਾਅਦ ਕਹਿੰਦੇ ਜਿਹੜੀਆਂ ਪੰਚਾਇਤਾਂ ਨੇ, ਪੰਚਾਇਤਾਂ ਦੇ ਵਿੱਚ ਫੰਡ ਪਿਆ 5-5% ਅਸੀਂ ਉਹ 'ਚੋਂ ਲੈ ਲਾਂਗੇ।